ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡਾਕਟਰ ਰੀਚਾ ਭਾਟੀਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਲੈਰੀਕਲ ਐਸੋਸੀਏਸ਼ਨ ਕਪੂਰਥਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਸਟੇਟ ਬੋਡੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੰਦਾ ਪ੍ਰਧਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੂਬਾ ਪ੍ਰਧਾਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੀ ਨਾਮ ਹੈ ਜੀ ਆਪਣਾ?
ਨਿਤਿਨ ਸ਼ਰਮਾ।
ਹਾਂਜੀ ਨਿਤਿਨ।
ਜ਼ਿਲ੍ਹਾ ਪ੍ਰਧਾਨ, ਕਲੈਰੀਕਲ ਐਸੋਸੀਏਸ਼ਨ ਕਪੂਰਥਲਾ।
ਹਾਂਜੀ ਨਿਤਿਨ ਜੀ, ਕੀ ਕਾਰਨ ਕੀ ਹੈ ਕਿ ਕਹਿ ਲਓ ਕਿ ਇੰਨੇ ਲੰਬੇ ਸਮੇਂ ਤੋਂ ਤੁਸੀਂ ਵੀ ਕਹਿ ਲਓ ਕਿ ਇੱਕ ਸੀਐਮਓ ਦੀ ਹਰਾਸਮੈਂਟ ਲੈ ਰਹੇ ਹੈ ਮੁਲਾਜ਼ਮ ਵਰਗ ਸਾਰਾ, ਤੇ ਜਿਹਨੂੰ ਲੈ ਕੇ ਅੱਜ ਖੁੱਲ੍ਹ ਕੇ ਮਤਲਬ ਕਿ ਤੁਹਾਡਾ ਗੁੱਸਾ ਬਾਹਰ ਆਇਆ ਵਾ, ਤੇ ਸਾਰਾ ਮਾਮਲਾ ਕੀ ਹੈ?
ਮਾਮਲਾ ਜੀ ਇਹ ਆ ਵੀ ਸਿਵਲ ਸਰਜਨ ਕਪੂਰਥਲਾ ਡਾਕਟਰ ਰੀਚਾ ਭਾਟੀਆ ਵੱਲੋਂ ਕਲੈਰੀਕਲ ਸਟਾਫ ਲਾ ਲਓ, ਚਾਹੇ ਉਹ ਡਾਕਟਰ ਦੇ ਕਿਸੇ ਨਾਲ ਲਾ ਲਓ, ਇਹਨਾਂ ਦਾ ਮਿਸਬਿਹੇਵ ਕਰਨਾ, ਜਿਹੜੀ ਤਾਨਾਸ਼ਾਹੀ ਇਹਨਾਂ ਦੀ ਚੱਲਦੀ ਆ, ਆਪਣੇ ਮਨ ਮਰਜ਼ੀ ਅਕੋਰਡਿੰਗ ਇਹਨਾਂ ਨੇ ਕੰਮ ਕਰਾਉਣੇ, ਗੈਰ ਕਾਨੂੰਨੀ ਕੰਮ ਇਹ ਕਰਨ ਨੂੰ ਜਿਹੜਾ ਮੁਲਾਜ਼ਮ ਨੂੰ ਉਕਸਾ ਰਹੇ ਨੇ, ਜੋ ਕਿ ਜ਼ਿਲ੍ਹਾ ਕਪੂਰਥਲਾ ਇਹ ਬਰਦਾਸ਼ਤ ਨਹੀਂ ਕਰਦੀ। ਜ਼ਿਲ੍ਹਾ ਕਪੂਰਥਲਾ ਵੱਲੋਂ ਇਹਨਾਂ ਨੂੰ ਕਈ ਵਾਰ ਇਹਨਾਂ ਦੀ ਜਿਹੜੀ IRHMS ਦੇ ਵਿੱਚ ID ਜਿਹੜੀ ਕ੍ਰੀਏਟ ਕਰਾਉਣੀ ਆ, ਉਹਦੇ ਵਾਸਤੇ ਇਹਨਾਂ ਨੂੰ ਕਈ ਵਾਰੀ ਅਸੀਂ ਕਹਿ ਚੁੱਕੇ ਹਾਂ, ਪਰ ਡਾਇਰੈਕਟੋਰੇਟ ਤੋਂ ਪਤਾ ਲੱਗਾ ਵੀ ਇਹਨਾਂ ਨੇ ਆਪਣੀ ਸਰਵਿਸ ਬੁੱਕ ਹੱਥ ਦਸਤੀ ਇੱਥੋਂ ਪ੍ਰਾਪਤ ਕੀਤੀ ਆ ਜੀਏਡੀ ਸ਼ਾਖਾ ਵਿੱਚੋਂ। ਜੀਏਡੀ ਸ਼ਾਖਾ ਤੋਂ ਹੱਥ ਦਸਤੀ ਪ੍ਰਾਪਤ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਡਾਇਰੈਕਟਰ ਦਫ਼ਤਰ ਜਿਹੜੀ ਸਰਵਿਸ ਬੁੱਕ ਉਹਨਾਂ ਨੇ ਜਮ੍ਹਾਂ ਨਹੀਂ ਕਰਾਈ, ਜਿਸ ਕਰਕੇ ਆਈਡੀ ਕ੍ਰੀਏਟ ਨਹੀਂ ਹੋ ਰਹੀ। ਜਿਸ ਤੋਂ ਬਾਅਦ ਇਹਨਾਂ ਦੀ ਤਨਖਾਹ ਦਾ ਤਾਂ ਤੁਸੀਂ ਸਵਾਲ ਕਰ ਰਹੇ ਹੋ, ਮੈਂ ਇਹ ਕਹਿਣਾ ਚਾਹੁੰਦਾ ਇਹਨਾਂ ਨੂੰ ਤਨਖਾਹ ਦਾ ਚਲੋ ਇਹਨਾਂ ਦਾ ਸਰਦਾ ਹੋ ਸਕਦਾ, ਇਹਨਾਂ ਦਾ ਨਾਮ ਨਹੀਂ ਸ਼ੋਅ ਹੋ ਰਿਹਾ। ਦੂਸਰਾ, ਇਹਨਾਂ ਦੀ ਆਈਡੀ ਨਾ ਕ੍ਰੀਏਟ ਹੋਣ ਕਾਰਨ 8 ਮਹੀਨੇ ਤੋਂ ਬਾਅਦ ਜਦੋਂ ਦੀ ਇਹਨਾਂ ਦੀ ਜੁਆਇਨਿੰਗ ਹੋਈ, ਉਸ ਤੋਂ ਬਾਅਦ ਜਿਹੜੇ EMPLOYEE retire ਹੋ ਗਏ, ਉਹਨਾਂ ਨੂੰ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਮਿਲਣ ਵਾਲੇ ਡਿਊਜ਼ ਆ ਉਹ ਨਹੀਂ ਮਿਲ ਰਹੇ, ਜਿਸ ਕਰਕੇ ਸੰਬੰਧਿਤ ਜਿਹੜੇ ਅਧਿਕਾਰੀ ਰਿਟਾਇਰੀ ਕਰਮਚਾਰੀ ਹੋਏ ਆ, ਰਿਟਾਇਰ ਹੋ ਚੁੱਕੇ ਆ, ਉਹਨਾਂ ਵੱਲੋਂ ਜੀ ਕੋਰਟ ਕੇਸ ਕਰਨ ਦੇ ਕੀਤੇ ਜਾ ਰਹੇ ਨੇ, ਕੋਈ 80 CPC notice ਭੇਜਿਆ ਜਾ ਰਿਹਾ, ਇਹ ਜਿਹੜਾ ਕਿ ਬਹੁਤ ਹੀ ਨਿੰਦਣਯੋਗ ਹੈ।
ਕੀ ਕਾਰਨ ਕੀ ਹੈ? 8 ਮਹੀਨੇ ਤੋਂ ਤੁਹਾਨੂੰ ਵੀ ਪਤਾ ਜਿਹੜਾ ਕਿ ਤੁਹਾਡਾ ਅਫਸਰ ਤੁਹਾਡੇ ਨਾਲ ਤਾਨਾਸ਼ਾਹੀ ਰਵੱਈਆ ਅਪਣਾ ਰਿਹਾ ਵਾ, ਫੇਰ ਵੀ ਤੁਸੀਂ ਚੁੱਪੀ ਸਾਧੀ ਪਈ, ਤਾਂ ਉਹ ਅਫਸਰ ਵੱਲੋਂ ਕਹਿ ਲਓ ਕਿ ਇੱਕ ਸਾਲ ਦੇ ਕਰੀਬ ਕਰੀਬ ਇੱਥੇ ਕੰਮ ਵੀ ਕੀਤਾ ਗਿਆ।
ਸਾਡੇ ਵੱਲੋਂ ਪਹਿਲੀ ਗੱਲ ਕੋਈ ਚੁੱਪੀ ਨਹੀਂ ਸਾਧੀ ਗਈ। ਇਹਨਾਂ ਨੂੰ ਮੰਗ ਪੱਤਰ ਵੀ ਜਾਰੀ ਕੀਤਾ ਗਿਆ ਯੂਨੀਅਨ ਵੱਲੋਂ, ਕਲੈਰੀਕਲ ਵਿਭਾਗ ਵੱਲੋਂ ਕਪੂਰਥਲਾ 17/3 ਦੇ ਵਿੱਚ ਇਹਨਾਂ ਨੂੰ ਅਸੀਂ ਮੰਗ ਪੱਤਰ ਸੌਂਪਿਆ ਸੀ ਵੀ ਤੁਸੀਂ ਆਪਣੀ ਆਈਡੀ ਕ੍ਰੀਏਟ ਕਰਾਉਣ ਲਈ ਸਰਵਿਸ ਬੁੱਕ ਉੱਥੇ ਜਮ੍ਹਾਂ ਕਰਾਓ ਡਾਇਰੈਕਟਰ ਦਫ਼ਤਰ, ਪਰੰਤੂ ਇਹਨਾਂ ਵੱਲੋਂ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ, ਇੱਥੇ ਕੋਈ ਇਹਨਾਂ ਨੇ ਆਪਣਾ ਬਣਦਾ ਉੱਥੇ ਕੋਈ ਮਤਲਬ ਵਿਭਾਗ ਨੂੰ ਜਮ੍ਹਾਂ ਨਹੀਂ ਕਰਾਈ ਸਰਵਿਸ ਬੁੱਕ।
ਕੀ ਕਾਰਨ ਕੀ ਮੰਨਦੇ? ਕੋਈ ਪੋਲੀਟੀਕਲ ਕਾਰਨ ਤਾਂ ਨਹੀਂ ਹੈ ਕਿ ਸੀਐਮ ਦੇ ਮਗਰ ਇੰਨੀ ਮਨ ਮਰਜ਼ੀ ਨਾਲ ਰਾਜ ਕਰ ਗਏ ਆ।
ਪਤਾ ਨਹੀਂ ਜੀ, ਇਹ ਤਾਂ ਇਹਨਾਂ ਦੀ ਪਰਸਨਲ ਆ ਵੀ ਕੀ ਮਨ ਮਰਜ਼ੀ ਨਾਲ ਰਾਜ ਕਰਨ ਜਿੱਦਾਂ ਵੀ, ਪਰ ਜੋ ਅਸੂਲਨ ਆ ਉਹ ਤਾਂ ਇਹ ਆ ਵੀ ਆਪਣੀ ਸੇਵਾ ਪੱਤਰੀ ਜ਼ਿਆਦਾ ਇਹ ਆਪ ਹੀ ਖੁਦ ਇਹਨੇ ਹੈ, ਇਹਨਾਂ ਨੂੰ ਪਤਾ ਸੇਵਾ ਪੱਤਰੀ ਜਮ੍ਹਾਂ ਕਰਾਉਣੀ ਬਣਦੀ ਆ। ਦੇਖੋ ਹੁਣ ਇੱਕ ਕਰਮਚਾਰੀ ਇੱਥੇ 4/4/2024 ਨੂੰ ਜਿਹਦੀ ਡੈਥ ਹੋ ਗਈ ਆ, ਉਹਦੇ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਆ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹ ਬੇਨਤੀ ਕੀਤੀ ਜਾਂਦੀ ਵੀ ਉਹਨਾਂ ਨੂੰ ਜੀ ਦੇਖੋ ਉਹਨਾਂ ਦੇ ਪੈਨਸ਼ਨ ਕੇਸ ਰਹਿੰਦਾ, ਉਹਨਾਂ ਦੇ ਜਿਹੜੇ ਜੀਪੀ ਫੰਡ ਰਹਿੰਦੇ ਨੇ, ਜੀਏ ਦੀ ਅਦਾਇਗੀ ਰਹਿੰਦੀ ਆ। ਇਹਨਾਂ ਬਾਰੇ ਅਸੀਂ ਉਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਹਾਂ ਵੀ ਡਾਕਟਰ ਸਾਹਿਬ ਤੁਸੀਂ ਆਪਣੀ ਸੇਵਾ ਪੱਤਰੀ ਕਰਾਓ ਜਮ੍ਹਾਂ ਡਾਇਰੈਕਟਰ ਦਫ਼ਤਰ, ਤਾਂ ਕਿ ਇੱਥੇ ਦੇ ਪੈਨਸ਼ਨ ਕੇ ਜਾਂ ਜੋ ਵੀ ਇਹਨਾਂ ਦਾ ਹੈਗਾ ਉਹ ਡੀਲ ਕੀਤਾ ਜਾਵੇ ਸਮੇਂ ਸਿਰ। ਪਰੰਤੂ ਇੱਥੇ ਅਸੀਂ ਇੱਕ ਮੈਂ ਇਹ ਵੀ ਨਾਲ ਗੱਲ ਕਹਿਣਾ ਚਾਹੁੰਦਾ ਯੂਨੀਅਨ ਵੱਲੋਂ ਵੀ ਜੇ ਕਿਸੇ ਵੀ ਅਧਿਕਾਰੀ ਕਰਮਚਾਰੀ ਵੱਲੋਂ ਕੋਈ ਕੋਰਟ ਕੇਸ ਕੀਤਾ ਗਿਆ ਤੇ ਮੇਰਾ ਇੱਥੇ ਦਾ ਕਲੈਰੀਕਲ ਸਾਥੀ ਜ਼ਿੰਮੇਵਾਰ ਨਹੀਂ ਹੋਊਗਾ, ਉਹਦੇ ਲਈ ਡਾਕਟਰ ਰੀਚਾ ਭਾਟੀਆ ਖੁਦ ਜ਼ਿੰਮੇਵਾਰ ਹੋਣਗੇ।
ਤਾਂ ਜਿਹੜੇ ਹੁਣ ਤੁਸੀਂ ਡਾਇਰੈਕਟਰ ਜਾਂ ਹੈਲਥ ਸੈਕਟਰੀ ਜਾਂ ਹੈਲਥ ਮਿਨਿਸਟਰ ਨੂੰ ਕੀ ਮੰਗ ਕੀ ਕਰਨਾ ਚਾਹੁੰਦੇ?
ਮੰਗ ਸਾਡੀ ਇਹ ਆ ਜੀ, ਇਹ ਤਾਨਾਸ਼ਾਹੀ ਰਵੱਈਆ ਇੱਥੇ ਤਾਂ ਸਾਡੇ ਕੋਲ ਝੱਲਿਆ ਨਹੀਂ ਜਾਣਾ। ਹੋ ਸਕਦਾ ਇਹਨਾਂ ਦੇ ਤਾਨਾਸ਼ਾਹੀ ਰਵੱਈਏ ਨਾਲ ਕਿਸੇ ਕਰਮਚਾਰੀ ਨੂੰ ਕੋਈ ਮਾਨਸਿਕ ਤਣਾਅ ਕਰਕੇ ਕੋਈ ਵਧੀਕੀ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ। ਸਾਡਾ ਉੱਚ ਅਧਿਕਾਰੀਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਇਸ ਡਾਕਟਰ ਦੀ, ਇਸ ਅਧਿਕਾਰੀ ਦੀ, ਡਾਕਟਰ ਰੀਚਾ ਭਾਟੀਆ ਦੀ ਬਦਲੀ ਜ਼ਿਲ੍ਹਾ ਕਪੂਰਥਲਾ ਤੋਂ ਬਾਅਦ ਕਰਤੀ ਜਾਵੇ।
ਮੈਂ ਨਰਿੰਦਰ ਸਿੰਘ, ਸੂਬਾ ਪ੍ਰਧਾਨ, ਕਲੈਰੀਕਲ ਐਸੋਸੀਏਸ਼ਨ ਹੈਲਥ ਡਿਪਾਰਟਮੈਂਟ।
ਕੀ ਕਾਰਨ ਕੀ ਹੈ ਅੱਜ ਜਿਹੜਾ ਕਿ ਤੁਸੀਂ ਸੀਐਮਓ ਦੇ ਖਿਲਾਫ ਜਿਹੜਾ ਕਿ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹੈ, ਤਾਂ ਕੀ ਸਾਰਾ ਮਾਮਲਾ ਕੀ ਹੈ?
ਸਰ, ਇਹ ਮਾਮਲਾ ਅੱਜ ਤੋਂ ਨਹੀਂ ਸਟਾਰਟ ਹੋਇਆ। ਇਹ ਪਿਛਲੇ 8 ਮਹੀਨੇ ਤੋਂ ਸਾਡੇ ਜਿਹੜੇ EMPLOYEE ਆ, ਸਾਡੇ ਕਲੈਰੀਕਲ ਭਰਾ ਆ, ਸਾਡੀਆਂ ਭੈਣਾਂ ਆ ਜਾਂ ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ, ਉਹ ਸਾਡੇ ਸਿਵਲ ਸਰਜਨ ਮੈਡਮ ਦਾ ਬਹੁਤ ਹੀ ਰਵੱਈਆ, ਉਹਨਾਂ ਦੇ ਪ੍ਰਤੀ ਤਾਨਾਸ਼ਾਹ ਰਵੱਈਆ ਆ। ਉਹ ਕੋਈ ਵੀ ਕੰਮ ਆ, ਸਾਡਾ ਆਫਿਸਰ ਦਾ ਕੋਈ ਕੰਮ ਆ, ਸਾਡੇ ਜਿਹੜਾ ਕੋਈ ਵੀ ਕਲੈਰੀਕਲ ਕੰਮ ਆ, ਉਹ ਹਰ ਕੰਮ ਦੇ ਵਿੱਚ ਆਪਣੀ ਅੜਚਣ ਪਾਉਂਦੇ ਆ। ਕਿਸੇ ਕੰਮ 'ਤੇ, ਕਿਸੇ ਕਾਗਜ਼ 'ਤੇ ਸਾਈਨ ਨਹੀਂ ਕਰਦੇ ਹੈਗੇ, ਜਿਸ ਕਰਕੇ ਸਾਡੇ ਜਿਹੜੇ ਕਲੈਰੀਕਲ EMPLOYEE ਆ ਜਾਂ ਸਾਡੇ ਡਾਕਟਰ ਸਾਹਿਬਾਨ ਨੇ ਬਹੁਤ ਪਰੇਸ਼ਾਨ ਨੇ। ਕਿਸੇ ਵੀ ਸਾਡੇ ਜਿਹੜੇ ਰਿਟਾਇਰ
ਕੀ ਕਾਰਨ ਕੀ ਹੈ ਉਹਨਾਂ ਦੇ ਗੁੱਸੇ ਦਾ?
ਸਰ, ਗੁੱਸੇ ਦਾ ਕਾਰਨ ਤਾਂ ਇਹ ਤਾਂ ਉਹਨਾਂ ਨੂੰ ਹੀ ਪਤਾ, ਬਟ ਪ੍ਰੋਬਲਮ ਇਹ ਆ ਕਿ ਪਿਛਲੇ 8 ਮਹੀਨਿਆਂ ਤੋਂ ਜਦੋਂ ਤੋਂ ਉਹ ਇੱਥੇ ਆਏ ਆ, ਉਹਨਾਂ ਨੇ ਆਪਣੀ ਜਿਹੜੀ ਸਰਵਿਸ ਬੁੱਕ ਆ ਉਹ ਆਪਣੇ ਕੋਲ ਹੀ ਰੱਖ ਛੱਡੀ ਆ, ਜਿਹਦਾ ਕਰਕੇ ਉਹਨਾਂ ਦੀ ਸਰਵਿਸ ਬੁੱਕ HRMS ਦੇ ਵਿੱਚ ਆਨਲਾਈਨ ਨਹੀਂ ਹੋਈ। ਉਹਦਾ ਕਰਕੇ ਜਿਹੜੇ ਸਾਡੇ ਪਿਛਲੇ 8 ਮਹੀਨਿਆਂ ਤੋਂ ਜਿਹੜੇ ਸਾਡੇ ਰਿਟਾਇਰੀ ਜਿਹੜੇ ਸਾਡੇ ਹੈਗੇ ਆ, ਜਿਹੜੇ ਇਸ ਡਿਪਾਰਟਮੈਂਟ ਤੋਂ ਰਿਟਾਇਰ ਹੋਏ ਆ ਸਾਡੇ, ਉਹਨਾਂ ਦੀ ਕੋਈ ਵੀ ਪੇਮੈਂਟ ਨਹੀਂ ਹੋ ਰਹੀ। ਉਹ ਸਾਨੂੰ ਲੀਗਲ ਨੋਟਿਸ ਭੇਜ ਰਹੇ ਆ, ਜਿਸ ਕਰਕੇ ਸਾਡੇ ਜਿਹੜੇ ਕਲੈਰੀਕਲ ਜਿਹੜੇ EMPLOYEE ਆ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਰਹੇ ਆ।
ਕਿਤੇ ਇਹ ਤਾਂ ਨਹੀਂ ਕਿ ਸਿਵਲ ਸਰਜਨ ਨੂੰ ਆਪਣੀ ਤਨਖਾਹ ਨਹੀਂ ਮਿਲਦੀ ਤਾਂ ਇਸੇ ਕਰਕੇ ਬਾਕੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦੇ ਰਹੀ?
ਉਹ ਤੇ ਇਹਨਾਂ ਦੇ ਕਾਰਨਾਮੇ ਕਰਕੇ।
ਦੇਖੋ ਜੀ, ਜਿਹੜੀ ਤਨਖਾਹ ਨਾ ਮਿਲਣ ਦਾ ਕਾਰਨ ਆ ਉਹ ਇਹਨਾਂ ਦਾ ਖੁਦ ਦਾ ਹੀ ਆ, ਕਿਉਂਕਿ ਇਹਨਾਂ ਨੇ ਆਪਣੀ ਸਰਵਿਸ ਬੁੱਕ ਆਪਣੇ ਕੋਲ ਹੀ ਰੱਖੀ ਪਈ ਆ, ਜਿਹਦਾ ਕਰਕੇ HRMS ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਤਨਖਾਹਾਂ ਜਿਹੜੀਆਂ ਆਨਲਾਈਨ ਆ, ਜਿੰਨੀ ਦੇਰ HRMS ਦੇ ਵਿੱਚ ਉਹਦੀ ਐਂਟਰੀ ਨਹੀਂ ਹੋਊਗੀ ਤੇ ਕਿਸੇ ਦੀ EMPLOYEE ਦੀ ਵੀ ਸੈਲਰੀ ਨਹੀਂ ਬਣਨੀ। ਇਹਨਾਂ ਦੀ ਆਪਣੀ ਤਨਖਾਹ ਤਾਂ ਰੁਕੀ ਆ, ਇਹਨਾਂ ਨੇ ਦੂਸਰਿਆਂ ਦੇ ਵੀ ਕੰਮ ਰੋਕੇ ਪਏ ਆ ਇਸ ਟਾਈਮ।
ਇਹਨਾਂ ਨੂੰ ਚਿੱਠੀਆਂ ਵੀ ਕੱਢੀਆਂ ਚੰਡੀਗੜ੍ਹ।
ਕਹਿਣ ਦਾ ਮਤਲਬ ਕਿ ਹਰਾਸਮੈਂਟ ਕਰ ਰਹੇ ਆ ਮੁਲਾਜ਼ਮਾਂ ਨੂੰ।
ਬਿਲਕੁਲ ਬਿਲਕੁਲ ਜੀ, ਹਰਾਸਮੈਂਟ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਆ, ਜਿਹਦਾ ਕਰਕੇ ਸਾਡੇ ਡਾਕਟਰ ਸਾਹਿਬਾਨ ਖੁਦ ਜਾ ਕੇ ਸੈਕਟਰੀ ਸਾਹਿਬ ਨੂੰ ਮਿਲ ਕੇ ਵੀ ਆਏ ਆ, ਮੈਮੋਰੈਂਡਮ ਵੀ ਦੇ ਕੇ ਆਏ।
ਅਸੀਂ ਮੈਮੋਰੰਡਮ ਵੀ ਦਿੱਤਾ,
ਸਾਡੇ ਸਾਰੇ ਪ੍ਰੋਗਰਾਮ ਅਫਸਰ ਨੂੰ ਵੀ ਇਹਨਾਂ ਵੱਲੋਂ ਹਰਾਸ ਕੀਤਾ ਜਾ ਰਿਹਾ।
ਅੱਜ ਵੀ।
ਅੱਜ ਵੀ ਅਸੀਂ ਸਾਰੇ ਇਕੱਠੇ ਹੋ ਕੇ ਸਾਡੇ
ਤੁਸੀਂ ਹੁਣ ਮੰਗ ਕੀ ਕਰਦੇ ਕਿ ਇੱਧਰ ਜਿਹੜੇ ਕਿ ਅਧਿਕਾਰੀ ਸਸਪੈਂਡ ਹੋਣੇ ਚਾਹੀਦੇ ਕਿ ਬਦਲੇ ਜਾਣੇ ਚਾਹੀਦੇ?
ਅਸੀਂ ਤਾਂ ਦੇਖੋ ਜੀ ਇਹਨਾਂ ਨੂੰ ਇੱਥੋਂ ਜ਼ਿਲ੍ਹੇ ਤੋਂ ਬਾਹਰ ਬਦਲਣ ਦੀ ਮੰਗ ਕੀਤੀ ਸੀਗੀ, ਬਟ ਜਦੋਂ ਅਸੀਂ DC ਸਾਹਿਬ ਨੂੰ ਇਹ ਮੰਗ ਪੱਤਰ ਦੇਣ ਗਏ ਆ ਤੇ DC ਸਾਹਿਬ ਨੂੰ ਮੈਸੇਜ ਆਇਆ ਕਿ ਇਹਨਾਂ ਨੂੰ ਇੱਥੋਂ ਸਸਪੈਂਡ ਕਰਕੇ ਇਹਨਾਂ ਦਾ ਹੈੱਡ ਆਫਿਸ ਜਿਹੜਾ ਉਹ ਡਾਇਰੈਕਟਰ ਆਫਿਸ ਬਣਾ ਦਿੱਤਾ ਗਿਆ।
ਸ਼ੁਕਲਾ ਜੀ, ਤੁਸੀਂ ਵੀ ਸਮਾਜ ਸੇਵਾ ਦੇ ਕੰਮ ਵੀ ਕਰਦੇ ਹੋ ਤਾਂ ਕਹਿ ਲਓ ਕਿ ਕਾਂਗਰਸ ਦੇ ਸਪੋਕਸਪਰਸਨ ਵੀ ਹੋ। ਜਿਵੇਂ ਕਿ ਅੱਜ ਸਿਵਲ ਸਰਜਨ ਨੂੰ ਕਹਿ ਲਓ ਕਿ ਸਸਪੈਂਡ ਕੀਤਾ ਗਿਆ ਵਾ ਉਹਨਾਂ ਦੇ ਤਾਨਾਸ਼ਾਹੀ ਰਵੱਈਏ ਦੇ ਕਾਰਨ, ਕੀ ਕਹਿਣਾ ਚਾਹੋਗੇ?
ਪਹਿਲਾਂ ਜੈ ਸ਼੍ਰੀ ਰਾਮ। ਦੇਖੋ, ਸਾਡੇ ਕਪੂਰਥਲੇ ਦਾ ਦੁਰਭਾਗਿਆ ਕਿ ਇੱਥੇ ਆਫਿਸਰ ਆਂਦਾ ਵਾ ਤੇ ਉਹਨੂੰ ਆਫਿਸਰ ਨੂੰ ਆਂਦੇ ਹੀ ਜਿਹੜੇ ਸਾਡੇ ਕਲੈਰੀਕਲ ਜਿਹੜੇ ਹੈਗੇ ਸਟਾਫ ਹੈਗੇ ਆ, ਉਹਨਾਂ ਨਾਲ ਉਹ ਬਿਲਕੁਲ ਤਾਨਾਸ਼ਾਹ ਹੋ ਜਾਂਦਾ। ਆਪਣਾ ਸਿਸਟਮ ਉਹਦਾ ਬਣਦਾ ਨਹੀਂ, ਦੂਸਰੇ ਨੂੰ ਉਹਨੇ ਬਣਾਉਣ ਨਹੀਂ ਦਿੰਦਾ। ਤੇ ਹਸਪਤਾਲ ਦੇ ਬਹੁਤ ਹੀ ਮਾੜੇ ਹਾਲਾਤ ਸੀਗੇ, ਜਿਹਨੂੰ ਦੇਖਦੇ ਹੋਏ ਜਿਹੜਾ ਕਲੈਰੀਕਲ ਸਟਾਫ ਸੀ ਉਹਨਾਂ ਨੇ ਇੱਕ ਮੰਗ ਪੱਤਰ DC ਸਾਹਿਬ ਨੂੰ ਦਿੱਤਾ ਸੀ। DC ਸਾਹਿਬ ਇਸ ਤੇ ਪ੍ਰਸ਼ੰਸਾ ਦੇ ਪਾਤਰ ਨੇ। ਉਹਨਾਂ ਨੇ ਫੌਰਨ ਉੱਤੇ ਐਕਸ਼ਨ ਲਿਆ ਤੇ ਐਕਸ਼ਨ ਲੈਂਦੇ ਹੀ ਰੀਚਾ ਭਾਟੀਆ ਜੀ ਨੂੰ ਸਸਪੈਂਡ ਕੀਤਾ। ਲੇਕਿਨ ਉਸ ਤੋਂ ਬਾਵਜੂਦ ਉਸ ਕੁਰਸੀ ਦਾ ਮੋਹ ਇਹਨਾਂ ਨੂੰ ਇੰਨਾ ਜ਼ਿਆਦਾ ਪਿਆਰਾ ਵਾ ਕਿ ਉਹ ਕੁਰਸੀ ਨਹੀਂ ਛੱਡ ਰਹੇ ਨੇ। ਤੇ ਮੈਂ ਇਹਦੇ ਉੱਤੇ ਵੀ DC ਸਾਹਿਬ ਨੂੰ ਕਹਿਣਾ ਚਾਹੂੰਗਾ ਕਿ DC ਸਾਹਿਬ, ਇਸ ਚੀਜ਼ ਦੇ ਉੱਤੇ ਵੀ ਬਹੁਤ ਜਲਦੀ ਜਲਦੀ ਇੱਕ ਐਕਸ਼ਨ ਲਿਆ ਜਾਵੇ ਤਾਂ ਕਿ ਕੋਈ ਕਾਬਲ ਅਫਸਰ ਇਸ ਕੁਰਸੀ ਤੇ ਆ ਕੇ ਬੈਠੇ ਤੇ ਜਨਤਾ, ਗਰੀਬ ਜਨਤਾ ਦਾ ਭਲਾ ਹੋ ਸਕੇ।